ਲੈ ਬਾਈ, Farmtrac 60 ਚੱਲਿਆ ਜੀ ਆਪਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ ਵੀ ਘਰੇ ਤੇ ਥੋੜ੍ਹਾ ਜਿਹਾ ਗੰਨੇ ਦਾ ਕੰਮ ਰਹਿੰਦਾ ਤਾ ਆਪਣਾ, ਇੱਕ ਪਰਚੀ ਲਾਸਟ ਵਾਲੀ। ਤੇ ਇੱਕ ਆਪਣੇ ਬਾਈ 60 ਦੀ ਵੀਡੀਓ ਪਾਈ ਤੀ, Farmtrac 60 ਦੀ, ਪਰਸੋਂ ਚੌਥ ਜੇ। ਤੇ ਬਾਈ ਬਹੁਤ ਸਾਰੇ ਵੀਰਾਂ ਦੇ ਫੋਨ ਆਏ, ਇੰਸਟਾਗ੍ਰਾਮ ਤੇ ਪਾਈ ਤੀ, ਫੇਸ ਆਪਣਾ YouTube ਤੇ ਪਾਈ ਤੀ। ਤੇ ਬਾਈ ਆਪਣੇ ਆਏ ਹੋਏ ਆ ਕਾਠਗੜ੍ਹ ਤੋਂ, ਕੱਲ੍ਹ ਬਾਈ ਨੇ ਸੌਦਾ ਕਰਕੇ ਤੇ ਟਰੈਕਟਰ ਦਾ। ਅੱਜ ਵੀ ਮੈਨੂੰ ਬਾਈ ਤਿੰਨ ਚਾਰ ਫੋਨ ਆਏ ਆ ਟਰੈਕਟਰ ਦੇ। ਕੱਲ੍ਹ ਬਾਈ ਤੋਂ ਬਾਅਦ ਇੱਕ ਵੀਰੇ ਆ ਵੀ ਗਏ ਸੀਗੇ ਟਰੈਕਟਰ ਦੇਖਣ ਤੇ ਟਰੈਕਟਰ ਦੇਣ ਲੱਗੇ। ਬਾਈ ਵੀ ਵੈਸੇ ਮਾੜਾ ਮੋਟਾ ਬਾਈ ਖਰੀਦ ਵੇਚ ਦਾ ਹੀ ਕੰਮ ਕਰਦਾ, ਜਿੱਦਾਂ ਥ੍ਰੈਸ਼ਰ ਹੋ ਗਿਆ, ਰੋਟਾਵੇਟਰ। ਟਰੈਕਟਰ ਬਾਈ ਕਹਿੰਦਾ ਵੀ ਪਹਿਲੀ ਵਾਰ ਲਿਆ ਤੇ ਇੱਥੇ ਬਾਈ ਨਾਲ ਉੱਦਾਂ ਫੋਨ ਤੇ ਬਹੁਤ ਦੇਰ ਪਹਿਲਾਂ ਟੱਚ ਵਿੱਚ ਆ। ਤੇ ਬਾਕੀ ਬਾਈ ਲੈ ਕੇ ਚੱਲਿਆ ਟਰੈਕਟਰ, ਹੁਣ ਬਾਈ ਨਾਲ ਮਿਲਾਉਂਦੇ ਆ। ਤੇ ਲੋ ਜੀ ਬਾਈ, ਬਾਈ ਨਾਲ ਮਿਲਾਉਂਦੇ ਤੁਹਾਨੂੰ। ਹੋਰ ਬਾਈ, ਕਿਆ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਹਾਂਜੀ, ਵਧੀਆ ਜੀ।
ਠੀਕ ਹੈ ਜੀ। ਤੇ ਬਾਈ ਤਕਰੀਬਨ 2-3 ਸਾਲ ਤੋਂ ਜਿੱਦਾਂ ਆਪਾਂ ਨੇ ਚੈਨਲ ਬਣਾਇਆ, ਜਦਾਂ ਹੀ ਜੁੜਿਆ ਹੋਇਆ ਆਪਣੇ ਨਾਲ।
ਹਾਂਜੀ, ਹਾਂਜੀ।
ਤੇ ਡੇਲੀ ਬਾਈ ਨੇ ਵੀਡੀਓ ਦੇਖਦੇ ਜਾਂਦੇ। ਪਹਿਲਾਂ ਵੀ ਇੱਕ ਦੋ ਵਾਰ ਬਾਈ ਨੂੰ ਟਰੈਕਟਰ ਪਸੰਦ ਆਏ ਆ ਆਪਣੇ ਕੋਲੋਂ, ਉਹ ਟਰੈਕਟਰ ਫਿਰ ਸੌਦਾ ਹੋ ਲੈਂਦਾ ਤਾ।
ਹਾਂਜੀ, ਹਾਂਜੀ।
ਇੱਦਾਂ ਹੀ ਹੋਇਆ ਬਾਈ?
ਇੱਦਾਂ ਹੀ ਹੋਇਆ ਜੀ।
ਤੇ ਆਹ ਬਾਈ ਦਾ ਬਾਈ ਪਰਸੋਂ ਜਦੋਂ ਵੀਡੀਓ ਪਾਈ ਤੀ, ਉਦਣ ਫੋਨ ਆ ਗਿਆ ਤਾ ਸ਼ਾਮ ਜੇ ਨੂੰ। ਬਾਈ ਕਹਿੰਦਾ ਵੀ ਆਹ ਟਰੈਕਟਰ ਬਾਈ ਮੈਨੂੰ ਪਹਿਲਾਂ ਦਿਖਾ ਕੇ ਵੀ ਫੇਰ ਕਿਸੇ ਨੂੰ ਦਿਖਾਈਂ। ਇੱਦਾਂ ਦੀ ਬਾਈ ਗੱਲ?
ਇੱਦਾਂ ਹੀ।
ਠੀਕ ਹੈ ਬਾਈ, ਕੱਲ੍ਹ ਦੇਖਣ ਆਇਆ ਤਾ ਤੇ ਬਾਈ ਨੇ ਚਲੋ ਦੇਖਿਆ ਚਲਾ ਚਲੂ ਕੇ। ਕਿਵੇਂ, ਠੀਕ ਆ ਬਾਈ ਟਰੈਕਟਰ?
ਠੀਕ ਆ ਜੀ, ਹਾਂਜੀ।
ਠੀਕ ਹੈ ਜੀ। ਤੇ ਸੇਲ ਏ ਕਰਨਾ ਗਾਹਾਂ?
ਸੇਲ ਏ ਕਰਨਾ।
ਠੀਕ ਹੈ ਜੀ। ਹਾਂ ਠੀਕ ਹੈ ਬਾਈ, ਚਲੋ ਜੇ ਵੇਚਣਾ ਵੇਚਣਾ ਤਾਂ ਮੈਂ ਝੂਠ ਕਿਹੜਾ?
ਝੂਠ ਕਰ ਲਈ ਬੋਲਣਾ ਜੀ।
ਝੂਠ ਕੋਈ ਨਹੀਂ ਹੈਗਾ, ਠੀਕ ਨਹੀਂ ਜੀ? ਤੁਹਾਨੂੰ ਪਤਾ ਬਾਈ ਹਰੇਕ ਬੰਦਾ ਮਾੜਾ ਮੋਟਾ ਵੀ ਚਲੋ ਹੁੰਦੇ ਅਗਲੇ ਨੂੰ ਵੀ 5-4 ਹਜ਼ਾਰ ਰੁਪਏ ਗਾਹਾਂ ਬਚ ਗਿਆ। ਸਾਤੋਂ ਬਹੁਤ ਬੰਦੇ ਬਾਈ, ਜਿੱਡੇ ਸਾਡੇ ਏਜੰਸੀਆਂ ਟਰੈਕਟਰ ਆ, 50% ਟਰੈਕਟਰ ਸਾਤੋਂ ਵਪਾਰੀ ਭਰਾ ਲੈ ਕੇ ਜਾਂਦੇ ਆ। ਤੇ ਮਾੜੀ ਮੋਟੀ ਬਾਈ ਦਾ ਹਲਕੀ ਫੁਲਕੀ ਤਾਂ ਮਾੜੀ ਮੋਟੀ ਲਾਈਟਾਂ ਲੂਟਾਂ ਮਰਾੜਾਂ ਦੀ, ਹਨਾ। ਤੇ ਬਾਕੀ ਬਾਈ ਮਾਡਲ ਹੈਗਾ ਟਰੈਕਟਰ ਦਾ 98 ਇਹ, ਠੀਕ ਹੈ ਜੀ। ਟਾਇਰ ਪਿਛਲੇ ਤਕਰੀਬਨ 40 ਕੁ ਪੈਸੇ ਆ, 14 ਦੇ ਮੂਹਰਲੇ ਟਾਇਰ ਅੱਧੇ ਕੁ ਬਾਈ, ਇੰਨੇ ਕੁ ਤਾਂ ਹੈਗੇ ਟਾਇਰ।
ਹਾਂਜੀ।
ਹਨਾ, MRF ਦੇ ਟਾਇਰ ਆ ਪਿਛਲੇ, ਗੁੱਡੀਅਰ ਦੇ ਬਾਈ, ਪੱਕੇ ਟਾਇਰ ਆ ਬਾਈ, ਵਧੀਆ। ਜਿਹਨੇ 2-3 ਸਾਲ ਟਾਇਰ ਕਿਤੇ ਨਹੀਂ ਜਾਣੇ ਇਹ, ਠੀਕ ਹੈ ਨੀ? ਰੇਟ ਦੇ ਹਿਸਾਬ ਨਾਲ ਬਾਈ ਚਲੋ ਠੀਕ ਸੀਗਾ। ਤੇ ਟਰੈਕਟਰ ਬਾਈ ਵੀਰ ਨੂੰ ਦਿਖਾਈ ਹੈ ਕਾਪੀ। ਇਹ ਟਰੈਕਟਰ ਮੇਰੇ ਪਿੰਡੇ ਨਾਂ ਹੈ ਬਾਈ, ਮਾਹਲਾਂ ਹੀ।
ਹਾਂਜੀ।
ਹਾਂ, ਮੇਰੇ ਪਿੰਡੇ ਨਾਮ ਸੀਗਾ ਟਰੈਕਟਰ ਆਪਣੇ, ਮੇਰੇ ਪਿੰਡ ਤੋਂ ਹੀ ਆਇਆ ਵਾ ਟਰੈਕਟਰ। ਤੇ ਬਾਕੀ ਉਦਣ ਆਪਾਂ ਸਟਾਰਟ ਨਹੀਂ ਤਾਂ ਕਰਕੇ ਦਿਖਾਇਆ ਬਾਈ ਟਰੈਕਟਰ, ਉਹ ਉੱਥੇ ਖੜਾ ਸੀਗਾ ਖੂੰਜੇ ਜਿਹੇ ਦੇ ਵਿੱਚ ਇਹ, ਠੀਕ ਹੈ ਜੀ। ਤੇ ਬਾਕੀ ਆਪਾਂ ਤੁਹਾਨੂੰ ਹੁਣ ਇਹਦੀ ਆਵਾਜ਼ ਵੂਜ ਚੈੱਕ ਕਰਾਉਂਦੇ ਆ। ਤੇ ਬਾਕੀ ਬਾਈ, ਬਾਈ ਨੇ ਵੀ ਜੇ ਕਿਸੇ ਨੇ ਗਾਹਾਂ ਲੈਣਾ ਹੋਇਆ ਬਾਈ ਟਰੈਕਟਰ, ਠੀਕ ਹੈ, ਤਾਂ ਬਾਈ ਨੇ ਵੀ ਸੇਲ ਏ ਕਰਨਾ ਮਾੜਾ ਮੋਟਾ ਜਿੱਦਾਂ ਵੀ ਹੋਇਆ, ਬਾਈ ਨੇ ਆਪਣਾ 5-4 ਹਜ਼ਾਰ ਰੱਖ ਕੇ ਪ੍ਰੋਫਿਟ ਗਾਹਾਂ ਦੇ ਦੇਣਾ ਟਰੈਕਟਰ। ਤੇ ਉਹ ਹੁਣ ਗਾਹਾਂ ਬਾਈ ਦੀ ਚੀਜ਼ ਹੈ, ਠੀਕ ਨਹੀਂ? ਉਹ ਹਿਸਾਬ ਨਾਲ ਚਲੋ ਬਾਈ ਨੇ ਮਾੜਾ ਮੋਟਾ ਹੋ ਸਕਦਾ ਆਪਣੇ ਨਾਲ ਮਾੜੀ ਮੋਟੀ ਤਿਆਰੀ ਬਿਆਰੀ ਵੀ ਕਰਨੀ ਹੋਊਗੀ, ਠੀਕ ਹੈ। ਤੇ ਬਾਈ ਆਪਣਾ ਮਾੜਾ ਨੰਬਰ ਬੋਲ ਦੀਂ ਯਾਰ।
9463842590।
42590?
ਹਾਂਜੀ।
ਠੀਕ ਹੈ ਜੀ, 9463842590 ਆਹ ਨੰਬਰ ਹੈ ਬਾਈ ਬਾਈ ਦਾ। ਕਿਸੇ ਨੇ ਗੱਲਬਾਤ ਕਰਨੀ ਹੋਈ ਬਾਈ ਨਾਲ ਫੋਨ ਤੇ ਕਰ ਲਿਓ, ਠੀਕ ਹੈ ਜੀ। ਤੇ ਬਾਈ ਲੈ ਰੱਬ ਦਾ ਨਾਮ, ਫਿਰ ਮਾਰ ਸੈਲਫ।
ਠੀਕ ਹੈ ਜੀ। ਠੀਕ ਹੈ ਭਾਜੀ।
ਓਕੇ ਵੀਰੇ, ਧੰਨਵਾਦ ਤੇਰਾ ਬਹੁਤ ਬਹੁਤ। ਬਾਈ ਤਾਂ ਆਪਣੇ ਕੋਲ ਰੋਪੜ ਵੀ ਆਉਂਦਾ ਰਹਿੰਦਾ, ਇੱਕ ਦੋ ਵਾਰ ਰੋਟਾਵੇਟਰ ਵੀ ਲੈ ਕੇ ਗਏ ਬਾਈ ਨੇ ਪਹਿਲਾਂ। ਤੇ ਲੈ ਬਾਈ, ਆਵਾਜ਼ ਬੂਜ ਚੈੱਕ ਕਰੋ ਟਰੈਕਟਰ ਦੀ, ਬਹੁਤ ਸੋਹਣੀ ਆਵਾਜ਼ ਆ ਬਾਈ। ਬੈਟਰੀ ਬੂਟਰੀ ਨਵੀਂ ਆ। ਲੈ ਬਾਈ, ਇੰਜਣ ਦਾ ਤਾਂ ਬਾਈ ਪੂਰਾ ਵਧੀਆ ਪਿਆ ਟਰੈਕਟਰ। ਠੀਕ ਹੈ ਜੀ, ਗੇਅਰਾਂ ਗੂਰਾਂ ਦਾ ਵਧੀਆ। ਬਾਕੀ ਮਾੜੇ ਮੋਟੇ ਇੱਕ ਦੋ ਹਲਕੇ ਫੁਲਕੇ ਜੇ ਕੰਮ ਕਾਰ ਉਹ ਤਾਂ ਮਾੜੇ ਮੋਟੇ ਹੋਣਾ ਹੀ ਆ ਬਾਈ ਨੂੰ, ਬਾਈ ਇਹਨਾਂ ਨੇ ਆਪੇ ਕਰ ਲੈਣੇ ਇੰਨੇ ਕੁ ਤਾਂ। ਲੈ ਲੋ ਜੀ ਬਾਈ, Farmtrac 60 ਆਪਣਾ ਚੱਲਿਆ ਜੀ ਅੱਜ ਬਲਾਚੌਰ ਦੇ ਕੋਲ। ਚੱਲ ਠੀਕ ਆ ਬਾਈ, ਆ ਪ੍ਰੈਸ਼ਰ ਪ੍ਰੂਸ਼ਰ ਦਿਖਾ ਦਈਏ ਮਾੜਾ ਜਿਹਾ। ਲੈ ਬਾਈ, ਪ੍ਰੈਸ਼ਰ ਦੇਖੋ ਟਰੈਕਟਰ ਦਾ, ਫੁੱਲ ਪਿਆ ਐਨ। ਠੀਕ ਆ, ਤੇ ਘੰਟਾ ਕੁ ਲੱਗਣਾ ਬਾਈ ਨੂੰ ਮਸੀਂ ਜਾਣ ਨੂੰ। ਤੇ ਇਹ ਆ ਬਾਈ, ਲੋ ਜੀ। ਲੈ ਬਾਈ, Farmtrac 60 ਚੱਲਿਆ ਜੀ ਆਪਣਾ।